ਬਹੁਤ ਬੜੀ ਸਮੱਸਿਆ ਆਈ ਹੋਈ ਹੈ। ਮੈਂ ਸਮਝਦਾ ਕਿ ਆਉਣ ਵਾਲੇ ਚਾਰ ਪੰਜ ਮਹੀਨੇ ਬਾਅਦ ਇਹ ਇਹ ਉੱਥੇ ਬਿਮਾਰੀਆਂ ਦਾ ਬਹੁਤ ਬੜਾ ਖਤਰਾ ਮੰਡਰਾ ਰਿਹਾ। ਜਿਹਦੇ 'ਚ ਟਾਈਫਾਈਡ ਹੈ, ਗੈਸਟ੍ਰੋਐਂਟਰਾਈਟਿਸ ਹੈ, ਹੈਪੇਟਾਈਟਿਸ ਹੈ, ਪੀਲੀਆ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਹੈਜ਼ਾ ਹੈ, ਕੋਲ ਕੋਲਰਾ ਹੈ। ਇਹ ਬਿਮਾਰੀਆਂ Waterborne Diseases ਹੁੰਦੀਆਂ ਨੇ। ਇਹਨਾਂ ਤੋਂ ਜੇ ਬਚਣਾ ਹੈਗਾ, ਇਹਦਾ ਹੁਣੇ ਹੀ ਆਪਾਂ ਨੂੰ ਕੁਛ ਨਾ ਕੁਛ ਪ੍ਰੀਵੈਂਸ਼ਨ ਕਰਨੀ ਪਏਗੀ। ਜ਼ਮੀਨ ਦਾ ਜਿਹੜਾ ਥੱਲੜਾ ਪਾਣੀ ਹੈ, ਉਹ ਵੀ ਕਾਫੀ ਖਰਾਬ ਹੋ ਜਾਣਾ ਹੈ, ਕਿਉਂਕਿ ਜਿੰਨੇ ਜਾਨਵਰ ਮਰਨੇ ਨੇ, ਉਹਨਾਂ ਤੋਂ ਜਿਹੜੀਆਂ ਇਨਫੈਕਸ਼ਨਸ ਨੇ ਉਹ ਨੀਚੇ ਚਲੇ ਜਾਣੀਆਂ ਪਾਣੀ ਦੇ ਨਾਲ।
ਤੇ ਵਰਮਾ ਸਾਹਿਬ, ਜਿਹੜਾ ਖਾਣ ਪੀਣ ਵਾਲਾ ਸਮਾਨ ਹੈ, ਜਿਵੇਂ ਦੇਖ ਰਹੇ ਹਾਂ ਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਕਈ ਵਾਰੀ ਪੈਕ ਕਰਕੇ ਅੱਗੇ ਲੋਕਾਂ ਤੱਕ ਪਹੁੰਚਦੀਆਂ ਕੀਤੀਆਂ ਜਾਂਦੀਆਂ, ਉਹਦੇ 'ਚ ਕੋਈ ਖਾਸ ਦੱਸਣਾ ਚਾਹੁੰਦੇ ਹੋਵੋ?